ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਰਬਸੰਮਤੀ ਦੇ ਨਾਲ ਪੰਚਾਇਤ ਚੁਣਨ ਦੀ ਅਪੀਲ ਕੀਤੀ ਗਈ ਸੀ। ਸੋ ਸਰਬਸੰਮਤੀ ਦੇ ਨਾਲ ਪੰਚਾਇਤ ਚੁਣਨ ਦੀ ਅਪੀਲ ਦਾ ਹੁਣ ਅਸਰ ਹੈ ਜਿਹੜਾ ਹੋਣ ਲੱਗ ਪਿਆ। ਸੋ ਵਿਧਾਨ ਸਭਾ ਹਲਕਾ ਪਾਇਲ ਦੇ ਪਿੰਡ ਰੋਲ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਹੈ। ਸੋ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਪਿੰਡ ਵਾਸੀਆਂ ਦਾ ਧੰਨਵਾਦ ਕੀਤਾ ਤੇ ਵਿਸ਼ੇਸ਼ ਤੌਰ ਤੇ ਉਹ ਪਿੰਡ ਦੇ ਵਿੱਚ ਪੁੱਜੇ ਨੇ। ਸੋ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸੇ ਤਰ੍ਹਾਂ ਪੂਰੇ ਹਲਕੇ ਦੇ ਅੰਦਰ ਸਾਰੇ ਪਿੰਡ ਉਪਰਾਲਾ ਕਰਨ ਤਾਂ 5 ਕਰੋੜ ਤੋਂ ਵੱਧ ਦੀ ਗ੍ਰਾਂਟ ਮਿਲ ਸਕਦੀ ਹੈ, ਜਿਸ ਦੇ ਨਾਲ ਪਿੰਡਾਂ ਦਾ ਸਰਬਪੱਖੀ ਵਿਕਾਸ ਹੋਵੇਗਾ ਅਤੇ ਪਾਰਟੀਬਾਜ਼ੀ ਖਤਮ ਹੋ ਸਕਦੀ ਹੈ। ਸੋ ਉੱਥੇ ਹੀ ਦੂਜੇ ਪਾਸੇ ਨਵੀਂ ਚੁਣੀ ਸਰਪੰਚ ਗੁਰਜੀਤ ਕੌਰ ਨੇ ਕਿਹਾ ਕਿ ਉਹਨਾਂ ਨੂੰ ਖੁਸ਼ੀ ਹੈ ਕਿ ਪਿੰਡ ਵਾਸੀਆਂ ਨੇ ਉਹਨਾਂ ਦੇ ਉੱਪਰ ਭਰੋਸਾ ਕੀਤਾ ਤੇ ਉਹ ਪਿੰਡ ਦੇ ਵਿਕਾਸ ਦੇ ਲਈ ਦਿਨ ਰਾਤ ਮਿਹਨਤ ਕਰਨਗੇ। ਸੋ ਦੱਸ ਦਈਏ ਕਿ ਪਿੰਡ ਰੋਲ ਦੇ ਵਿੱਚ ਇੱਕ ਮਹਿਲਾ ਨੂੰ ਸਰਪੰਚ ਚੁਣਿਆ ਗਿਆ ਤੇ ਸਰਬਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਕੀਤੀ ਗਈ, ਜਿੱਥੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਿੰਡ ਦਾ ਧੰਨਵਾਦ ਕੀਤਾ ਤੇ ਨਾਲ ਹੀ ਕਿਹਾ ਕਿ ਜੇਕਰ ਹਰ ਪਿੰਡ ਅਜਿਹਾ ਉਪਰਾਲਾ ਕਰੇ ਤਾਂ 5 ਕਰੋੜ ਤੋਂ ਵਧੇਰੇ ਦੀ ਗ੍ਰਾਂਟ ਉਸ ਪਿੰਡ ਨੂੰ ਮਿਲ ਸਕਦੀ ਹੈ ਤੇ ਸਰਬਪੱਖੀ ਵਿਕਾਸ ਆ ਜਿਹੜਾ ਪਿੰਡ ਦਾ ਹੋ ਸਕਦਾ ਹੈ।
ਸਤਿਕਾਰਯੋਗ।
ਇੱਕ ਮਿੰਟ। ਹਾਂਜੀ, ਅੱਜ ਤੁਹਾਨੂੰ ਜਿਹੜਾ ਸਰਬਸੰਮਤੀ ਨਾਲ ਚੁਣਿਆ ਗਿਆ ਹੈ, ਕੀ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਖੁਸ਼ੀ ਹੈ ਮੈਨੂੰ ਜੋ ਮੇਰੇ ਸਤਿਕਾਰਯੋਗ MLA ਸਾਹਿਬ ਹੋਰ ਮੇਰੇ ਨਗਰ ਨਿਵਾਸੀ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਆ, ਮੈਂ ਆਪਣੀ ਪੂਰੀ ਜ਼ਿੰਮੇਵਾਰੀ ਦੇ ਨਾਲ ਨਿਭਾਉਂਗੀ। ਖੁਸ਼ੀ ਵੀ ਹੈ ਜੀ, ਬਹੁਤ ਖੁਸ਼ੀ ਹੈ।
ਜਿਸ ਤਰ੍ਹਾਂ CM ਸਾਹਿਬ ਨੇ ਵੀ ਕਿਹਾ ਸੀ ਕਿ ਜਿਹੜੇ ਪਿੰਡਾਂ ਦੀਆਂ ਜਿਹੜੀਆਂ ਚੋਣਾਂ ਨੇ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਚੋਣ ਤੇ ਨਹੀਂ ਲੜੀਆਂ ਜਾਣਗੀਆਂ, ਉਸ ਚੀਜ਼ ਦਾ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ ਜੀ?
ਹਾਂਜੀ, ਬਹੁਤ ਜ਼ਿਆਦਾ। ਇਲੈਕਸ਼ਨ ਤੋਂ ਪਹਿਲਾਂ ਕਿੰਨਾ ਹੰਗਾਮਾ ਹੁੰਦਾ, ਸ਼ਰਾਬ ਵੰਡ ਹੁੰਦੀ ਹੈ, ਕਿੰਨਾ ਕੁਛ ਹੁੰਦਾ। ਹਾਂਜੀ, ਲੋਕ ਕੰਮ ਛੱਡਦੇ ਨੇ ਆਪਣਾ।
ਤੇ ਪਿੰਡ ਦੇ ਵਿਕਾਸ ਲਈ ਕੀ ਉਪਰਾਲੇ ਕਰੋਗੇ ਹੁਣ ਫਿਰ?
ਹਾਂਜੀ, ਜੋ ਸਮੂਹ ਨਗਰ ਨਿਵਾਸੀਆਂ ਨੂੰ ਸਾਨੂੰ ਘਾਟ ਆ ਜਿਹੜੀ ਚੀਜ਼ ਦੀ, ਪਹਿਲਾਂ ਤਾਂ ਜਾਣ ਆਉਣ ਦਾ ਬਹੁਤ ਔਖਾ ਸੀ, ਹੁੰਦਾ ਹੈ ਨਹੀਂ ਸਾਡੇ ਕੋਈ, ਬਾਕੀ ਸਾਡੇ ਕਲੀਨਿਕ ਵਗੈਰਾ ਕੁਛ ਵੀ ਹੈ ਨਹੀਂ ਇੱਥੇ। ਬਾਕੀ ਜੋ ਵੀ ਸਾਡੀ ਇੱਥੇ ਪਿੰਡ ਨੂੰ ਘਾਟ ਆ ਉਹ ਅਸੀਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਡੇ ਪਿੰਡ ਨੇ ਜਿਹੜੀ ਪਹਿਲ ਕੀਤੀ ਹੈ, ਬਾਕੀ ਆਪਣੇ ਹਲਕੇ ਦੇ ਜਿਹੜੇ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਕੀ ਅਪੀਲ ਕਰੋਗੇ ਜੀ?
ਹਾਂਜੀ, ਮੈਂ ਤਾਂ ਇਹੀ ਕਹੂੰਗੀ ਵੀ ਇੱਕ ਤੇ ਇੱਕ ਦੇ ਵਿੱਚ ਜੋ ਬਰਕਤ ਆ ਉਹ ਨਹੀਂ ਪਾਰਟੀਬਾਜ਼ੀ ਦੇ ਵਿੱਚ ਨਹੀਂ ਹੈਗੀ।
ਦੇਖੋ, ਬੜੀ ਖੁਸ਼ੀ ਦੀ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਦੇ ਵਿੱਚ ਸਾਰੇ ਨਗਰ ਨੇ ਇਕੱਠ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਏਕਤਾ ਇਤਫਾਕ ਦਿਖਾਉਂਦੇ ਹੋਏ ਨਗਰ ਰੌਲ ਦੇ ਵਿੱਚ ਜਿਹੜੀ ਸਾਡੇ ਇਲਾਕੇ ਦੀ ਸਭ ਤੋਂ ਪਹਿਲੀ ਸਰਪੰਚ ਆ ਭੈਣ ਸਾਡੀ ਗੁਰਜੀਤ ਕੌਰ, ਜਿਹੜੇ ਕਿ ਸਰਪੰਚ ਬਣੇ ਨੇ, ਇਹਨਾਂ ਨੂੰ ਲੱਖ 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 ਵਧਾਈ। ਭੈਣ ਸਾਡੇ ਪੜ੍ਹੇ ਲਿਖੇ ਨੇ ਔਰ ਪੂਰੇ ਨਗਰ ਨੇ ਜਿਹੜੀ ਹੈਗੀ ਆ ਏਕਤਾ ਦਿਖਾਈ ਆ, ਕਿਉਂਕਿ ਨਹੀਂ ਤਾਂ ਕੀ ਹੁੰਦਾ ਸੀ ਪਿੰਡਾਂ ਦੇ ਵਿੱਚ ਜਦੋਂ ਸਰਪੰਚੀ ਦੀਆਂ ਚੋਣਾਂ, ਸਭ ਤੋਂ ਵੱਧ ਲੜਾਈਆਂ ਇਹਨਾਂ ਚੋਣਾਂ ਦੇ ਵਿੱਚ ਹੁੰਦੀਆਂ ਸੀ। ਆਪਸ ਦੇ ਵਿੱਚ ਵੈਰ ਵਿਰੋਧ, ਈਰਖਾ, ਉਹ ਕਹਿੰਦਾ ਮੈਂ ਉਹਨੂੰ ਨਹੀਂ ਬਣਨ ਦੇਣਾ, ਉਹ ਕਹਿੰਦਾ ਮੈਂ ਇਹ ਕਰਨਾ, ਉਹ ਕਹਿੰਦਾ ਮੈਂ ਉਹ ਕਰਨਾ। ਪਰ ਬਹੁਤ ਜਿਹੜੀ ਹੈਗੀ ਆ ਨਗਰ ਨੇ ਦਿਖਾਈ ਆ ਔਰ ਸਾਡੇ ਸੀਐਮ ਸਾਹਿਬ ਜਿਨ੍ਹਾਂ ਨੇ ਕਿ ਪਹਿਲਾਂ ਹੀ ਐਲਾਨ ਕੀਤਾ ਕਿ ਜਿਹੜੇ ਪੰਚਾਇਤ ਆ ਉਹ ਨਗਰ ਦੀ ਹੋਵੇ, ਉਹ ਪਿੰਡ ਦੀ ਹੋਵੇ, ਉਹ ਕਿਸੇ ਧੜੇ ਦੀ ਨਾ ਹੋਵੇ। ਤੇ ਇਸ ਲਈ ਅੱਜ ਨਗਰ ਨੇ ਬੜਾ ਉੱਦਮ ਕੀਤਾ ਤੇ ਜਿੱਦਾਂ ਸਰਕਾਰ ਨੇ ਕਿਹਾ ਕਿ ਪਿੰਡ ਦੇ ਨੂੰ ਜਿਹੜੀ 5 ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਜਾਊਗੀ ਔਰ ਪਿੰਡ ਦੇ ਵਿੱਚ ਮੈਂ ਗੱਲ ਕਹਿਣਾ ਕਿ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਵੀ ਆਉਣ ਵਾਲੇ ਸਮੇਂ 'ਚ ਅਸੀਂ ਰਿਕਮੈਂਡ ਕਰਕੇ ਭੇਜਿਆ ਹੋਇਆ, ਉਹ ਵੀ ਪਿੰਡ ਦੇ ਵਿੱਚ ਬਣਾਇਆ ਜਾਊਗਾ ਤਾਂ ਕਿ ਪਿੰਡ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮਿਲਣ। ਸਾਰੇ ਨਗਰ ਨੂੰ, ਜਿੰਨੇ ਵੀ ਸਾਡੇ ਪਤਵੰਤੇ ਸੱਜਣ ਸਾਬਕਾ ਸਰਪੰਚ ਸਾਹਿਬ ਜਿਨ੍ਹਾਂ ਨੇ ਬੜੀ ਮੋਹਰੀ ਭੂਮਿਕਾ ਨਿਭਾਈ ਆ, ਉਹਨਾਂ ਨੂੰ ਵੀ ਇਸ ਗੱਲ ਦੀਆਂ ਬਹੁਤ ਬਹੁਤ ਵਧਾਈਆਂ, ਉਹਨਾਂ ਦਾ ਵੀ ਧੰਨਵਾਦ ਆ। ਸਭ ਤੋਂ ਵੱਡਾ ਧੰਨਵਾਦ ਆ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਰੇ ਨਗਰ ਦੇ ਮਿਹਰ ਭਰਿਆ ਹੱਥ ਰੱਖਿਆ, ਉਹਨਾਂ ਦੇ ਮਨ ਮਿਹਰ ਪਾਈ ਆ ਕਿ ਆਪਾਂ ਆਪਸੀ ਵੈਰ ਵਿਰੋਧ ਨਹੀਂ ਕਰਨਾ, ਅਸੀਂ ਜਿਹੜਾ ਸਾਂਝਾ ਸਰਪੰਚ ਆ ਉਹ ਨਗਰ ਦਾ ਸਰਪੰਚ ਚੁਣਨਾ। ਮੇਰੇ ਨਾਲ ਭੈਣ ਖੜੇ ਨੇ ਔਰ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ।